ਇਸ ਵੇਲੇ ਦੀ ਸਭ ਤੋਂ ਅਹਿਮ ਤੇ ਵੱਡੀ ਖਬਰ ਐਮਪੀ ਅੰ'ਮ੍ਰਿ'ਤਪਾਲ ਸਿੰਘ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਅੰ'ਮ੍ਰਿ'ਤਪਾਲ ਸਿੰਘ ਦੇ ਉੱਤੇ ਐਨਐਸਏ ਜੋ ਲੱਗੀ ਹੋਈ ਆ, ਉਸ ਨੂੰ ਖਤਮ ਕਰਨ ਦੇ ਲਈ ਹਾਈ ਕੋਰਟ ਦਾ ਰੁਖ ਇਖਤਿਆਰ ਕੀਤਾ ਗਿਆ ਸੀ। ਪਟੀਸ਼ਨ ਪਾਈ ਗਈ ਸੀ, ਉਸ ਪਟੀਸ਼ਨ ਦੇ ਉੱਤੇ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ ਆ। ਹਾਲਾਂਕਿ ਇਸ ਸੁਣਵਾਈ ਦਾ ਸਭ ਨੂੰ ਬੜੀ ਬੇਸਬਰੀ ਦੇ ਨਾਲ ਇੰਤਜ਼ਾਰ ਸੀ, ਸਭ ਨੂੰ ਉਮੀਦਾਂ ਸੀ ਕਿ ਆਖਰ ਹਾਈ ਕੋਰਟ ਹੱਕ ਦੇ ਵਿੱਚ ਫੈਸਲਾ ਸੁਣਾਵੇਗਾ, ਪਰ ਅਜਿਹਾ ਨਹੀਂ ਹੋਇਆ। ਹਾਈ ਕੋਰਟ ਦਾ ਫੈਸਲਾ ਹੋਇਆ। ਹਾਈ ਕੋਰਟ ਦੇ ਵੱਲੋਂ ਜੋ ਅੰ'ਮ੍ਰਿ'ਤਪਾਲ ਸਿੰਘ ਦੇ ਉੱਤੇ ਐਨਐਸਏ ਲੱਗੀ ਹੋਈ ਆ, ਉਸ ਦਾ ਫੈਸਲਾ ਸੁਣਾਇਆ, ਪਰ ਉਸ ਦੀ ਅਗਲੀ ਤਾਰੀਖ ਦੇ ਦਿੱਤੀ ਹੈ। ਗਿਆਰਾਂ ਦਸੰਬਰ ਨੂੰ ਮੁੜ ਇਸ ਮਾਮਲੇ ਦੇ ਉੱਤੇ ਸੁਣਵਾਈ ਹੋਵੇਗੀ। ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ, ਪਰ ਤਾਰੀਖ ਪੈ ਚੁੱਕੀ ਹੈ ਅਗਲੀ। ਤਾਂ ਹੁਣ ਇਹ ਲਗਾਤਾਰ ਸਿਲਸਿਲਾ ਚੱਲ ਰਿਹਾ, ਤਾਰੀਖ ਪੇ ਤਾਰੀਖ, ਤਾਰੀਖ ਪੇ ਤਾਰੀਖ। ਤਾਂ ਆਖਿਰ ਕਿਤਨੀ ਔਰ ਤਾਰੀਖें ਡਲੇਂਗੀ, ਇਹੀ ਸਭ ਕੋਈ ਹਰ ਕੋਈ ਇਹੀ ਸਵਾਲ ਖੜਾ ਕਰ ਰਿਹਾ, ਕਿਉਂਕਿ ਪਹਿਲਾਂ ਇੱਕ ਸਾਲ ਨਿਕਲਿਆ, ਐਨਐਸਏ ਜਿਹੜੀ ਖਤਮ ਹੋਣੀ ਸੀ ਅੰ'ਮ੍ਰਿ'ਤਪਾਲ ਸਿੰਘ ਦੇ ਉੱਤੇ, ਐਨਐਸਏ ਨੂੰ ਵਧਾ ਦਿੱਤਾ ਗਿਆ। ਦੂਜਾ ਸਾਲ ਲੱਗਿਆ, ਦੋ ਸਾਲ ਹੋਏ, ਪਰ ਹੁਣ ਤੀਜੀ ਵਾਰ ਐਨਐਸਏ ਵਧਾ ਦਿੱਤੀ ਆ, ਜਿਸ ਤੋਂ ਬਾਅਦ ਹੁਣ ਹਾਈ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਆ। ਤਾਂ ਪੰਜਾਬ ਸਰਕਾਰ ਦੇ ਵੱਲੋਂ ਹਾਈ ਕੋਰਟ ਦੇ ਵਿੱਚ ਪੰਜ ਹਜ਼ਾਰ ਪੰਨਿਆਂ ਦੀ ਜੋ ਫਾਈਲ ਜਿਹੜੀ ਆ ਦਾਖਲ ਕੀਤੀ ਆ, ਪੰਜ ਹਜ਼ਾਰ ਪੰਨਿਆਂ ਦੀ ਜਿਹੜੀ ਆ ਲਿਸਟ ਕਹਿ ਲਈਏ, ਪੰਜ ਹਜ਼ਾਰ ਪੰਨੇ ਜਿਹੜੇ ਨੇ ਸਰਕਾਰ ਦੇ ਵੱਲੋਂ ਹਾਈ ਕੋਰਟ ਦੇ ਵਿੱਚ ਸੌਂਪੇ ਨੇ। ਤਾਂ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਨੇ, ਡਿਪਟੀ ਕਮਿਸ਼ਨਰ ਦੇ ਵੱਲੋਂ, ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵੱਲੋਂ ਇਹ ਗੱਲ ਰੱਖੀ ਗਈ ਸੀ ਕੋਰਟ ਦੇ ਵਿੱਚ ਕਿ ਜੇਕਰ ਅੰ'ਮ੍ਰਿ'ਤਪਾਲ ਸਿੰਘ ਆਸਾਮ ਦੀ ਡਿਬਰੂਗੜ੍ਹ ਜੇਲ੍ਹ ਚੋਂ ਬਾਹਰ ਆਉਂਦਾ ਤਾਂ ਪੰਜਾਬ ਦੇ ਵਿੱਚ ਮਾਹੌਲ ਖਰਾਬ ਹੋ ਸਕਦਾ। ਤਾਂ ਦੂਜੇ ਪਾਸੇ ਅੰ'ਮ੍ਰਿ'ਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਦੇ ਵੱਲੋਂ ਕਿਹਾ ਗਿਆ ਸੀ ਕਿ ਸਾਡਾ ਪੁੱਤ ਕੋਈ ਅੱਤਵਾਦੀ ਨਹੀਂ ਹੈ, ਸਾਡਾ ਪੁੱਤ ਕੋਈ ਗੈਂਗਸਟਰ ਨਹੀਂ ਆ ਜੋ ਜੋ ਮਾਹੌਲ ਖਰਾਬ ਹੋ ਜਾਏਗਾ। ਸਾਡਾ ਪੁੱਤ ਤਾਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਰਹਿਤ ਜ਼ਿੰਦਗੀ ਬਿਤਾਉਣ ਦੇ ਲਈ ਪ੍ਰੇਰਣਾ ਦੇ ਰਿਹਾ ਸੀ, ਖਾਲਸਾ ਬਹੀਰ ਚਲਾ ਰਿਹਾ ਸੀ, ਨੌਜਵਾਨਾਂ ਨੂੰ ਸਿੱਖੀ ਦੇ ਨਾਲ ਲੜ ਲਾ ਰਿਹਾ ਸੀ। ਪਰ ਸਰਕਾਰਾਂ ਨੂੰ ਡਰ ਹੋ ਗਿਆ, ਸਰਕਾਰਾਂ ਨੂੰ ਡਰ ਹੋ ਗਿਆ ਕਿ ਕਿਤੇ ਸਾਡਾ ਪੱਤਾ ਸਾਫ਼ ਨਾ ਹੋ ਜਾਵੇ। ਤਾਂ ਹੁਣ ਵੀ ਸਰਕਾਰਾਂ ਇਸ ਕਰਕੇ ਅੰ'ਮ੍ਰਿ'ਤਪਾਲ ਸਿੰਘ ਨੂੰ ਬਾਹਰ ਨਹੀਂ ਕੱਢਣਾ ਚਾਹੁੰਦੀਆਂ, ਕਿਉਂਕਿ ਦੋ ਹਜ਼ਾਰ ਸਤਾਈ ਦੇ ਵਿੱਚ ਅੰ'ਮ੍ਰਿ'ਤਪਾਲ ਸਿੰਘ ਨੂੰ ਪਹਿਲਾਂ ਹੀ ਮੁੱਖ ਮੰਤਰੀ ਦਾ ਚਿਹਰਾ ਐਲਾਨ ਦਿੱਤਾ। ਅੰ'ਮ੍ਰਿ'ਤਪਾਲ ਸਿੰਘ ਜੇਲ੍ਹ ਦੇ ਵਿੱਚ ਬੈਠੇ ਬੈਠੇ ਸਾਂਸਦ ਬਣ ਗਏ। ਅੰ'ਮ੍ਰਿ'ਤਪਾਲ ਸਿੰਘ ਦੇ ਬਾਕੀ ਸਾਥੀ ਜਿਹੜੇ ਨੇ ਆਸਾਮ ਦੀ ਡਿਬਰੂਗੜ੍ਹ ਜੇਲ੍ਹ ਚੋਂ ਆ ਚੁੱਕੇ ਨੇ, ਪਰ ਅੰ'ਮ੍ਰਿ'ਤਪਾਲ ਸਿੰਘ ਦੇ ਉੱਤੇ ਜੋ ਨੈਸ਼ਨਲ ਸਿਕਿਉਰਿਟੀ ਐਕਟ ਲੱਗਿਆ ਹੋਇਆ ਉਹ ਹਾਲੇ ਵੀ ਖਤਮ ਨਹੀਂ ਹੋਇਆ। ਤਾਂ ਮੁਸ਼ਕਿਲਾਂ ਅੰ'ਮ੍ਰਿ'ਤਪਾਲ ਸਿੰਘ ਦੀਆਂ ਘਟਦੀਆਂ ਹੋਈਆਂ ਨਜ਼ਰ ਨਹੀਂ ਆ ਰਹੀਆਂ, ਮੁਸ਼ਕਿਲਾਂ ਦੇ ਵਿੱਚ ਦਿਨ ਬ ਦਿਨ ਵਾਧਾ ਹੋ ਰਿਹਾ। ਅੰ'ਮ੍ਰਿ'ਤਪਾਲ ਸਿੰਘ ਦੇ ਵਕੀਲ ਇਮਾਨ ਸਿੰਘ ਖਾਰਾ ਦੇ ਵੱਲੋਂ ਇਹ ਗੱਲ ਕਹੀ ਆ ਕਿ ਸਰਕਾਰ ਨੂੰ ਡਰ ਸਤਾ ਰਿਹਾ ਦੋ ਹਜ਼ਾਰ ਸਤਾਈ ਦਾ, ਇਸੇ ਕਰਕੇ ਅੰ'ਮ੍ਰਿ'ਤਪਾਲ ਸਿੰਘ ਨੂੰ ਬਾਹਰ ਨਹੀਂ ਕੱਢਿਆ ਜਾ ਰਿਹਾ। ਕੀ ਵਾਕਈ ਹੀ ਦੋ ਹਜ਼ਾਰ ਸਤਾਈ ਦੇ ਡਰ ਦੇ ਕਰਕੇ ਅੰ'ਮ੍ਰਿ'ਤਪਾਲ ਸਿੰਘ ਨੂੰ ਜੇਲ੍ਹ ਚੋਂ ਬਾਹਰ ਨਹੀਂ ਕੱਢਿਆ ਜਾ ਰਿਹਾ?
ਕਿਉਂਕਿ amritpalsingh ਹੀ ਜਿਹੜੇ ਨੇ ਰਹਿ ਚੁੱਕੇ ਨੇ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ। ਬਾਕੀ ਸਾਥੀ ਭਾਵੇਂ ਪ੍ਰਧਾਨ ਮੰਤਰੀ ਬਾਜੇਕੇ ਹੋਵੇ, ਭਾਵੇਂ ਦਲਜੀਤ ਸਿੰਘ ਕਲਸੀ ਹੋਣ, ਜਾਂ ਫਿਰ ਪਪਲਪ੍ਰੀਤ, ਜਾਂ ਫਿਰ amritpalsingh ਦੇ ਚਾਚਾ ਜੀ ਹੋਣ, ਤਾਂ ਉਹ ਸਾਰੇ ਜਿਹੜੇ ਨੇ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਚੋਂ ਬਾਹਰ ਆ ਚੁੱਕੇ ਨੇ। ਤਾਂ ਪਰ amritpalsingh ਦੇ ਉੱਤੇ ਜੋ ਐਨਐਸਏ ਲੱਗੀ ਹੋਈ ਆ, ਉਹ ਖਤਮ ਨਹੀਂ ਕੀਤੀ ਜਾ ਰਹੀ, ਜਿਸ ਤੋਂ ਬਾਅਦ ਹੁਣ ਹਾਈ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਆ ਉਸ ਐਨਐਸਏ ਨੂੰ ਖਤਮ ਕਰਨ ਦੇ ਲਈ। ਪਰ ਹਾਈ ਕੋਰਟ ਦੇ ਵੱਲੋਂ ਫੈਸਲਾ ਜਿਹੜਾ ਉਹ ਗਿਆਰਾਂ ਤਰੀਕ ਨੂੰ ਸੁਣਾਇਆ ਜਾਵੇਗਾ, ਗਿਆਰਾਂ ਦਸੰਬਰ ਦੀ ਤਾਰੀਖ ਦੇ ਦਿੱਤੀ ਆ, ਤਾਂ ਗਿਆਰਾਂ ਦਸੰਬਰ ਨੂੰ ਕੀ amritpalsingh ਦੇ ਹੱਕ ਦੇ ਵਿੱਚ ਫੈਸਲਾ ਆਵੇਗਾ, ਇਸ ਦੇ ਉੱਤੇ ਨਜ਼ਰਾਂ ਰਹਿਣਗੀਆਂ।